ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾਂ। ਸਤਿਗੁਰੂ ਸਾਹਿਬ ਜੀ ਇਸ ਪਾਵਨ ਸ਼ਬਦ ਵਿੱਚ ਔਗਣ ਮੇਟਣ ਦਾ ਸਾਨੂੰ ਕਲਯੁਗੀ ਜੀਵਾਂ ਨੂੰ ਤਰੀਕਾ ਦੱਸ ਰਹੇ ਆ। ਪਹਿਲਾਂ ਅਸਲ ਵੈਸ਼ਨਵ ਦੇ ਲੱਖਣ ਕਰਦੇ ਹਨ। ਪ੍ਰਥਮੇ ਛੋਡੀ ਪਰਾਈ ਨਿੰਦਾ, ਉਤਰ ਗਈ ਸਭ ਮਨ ਕੀ ਚਿੰਦਾ। ਜਿਸਨੇ ਕਹਿੰਦੇ ਸਭ ਤੋਂ ਪਹਿਲਾਂ ਪਰਾਈ ਬਗਾਨੀ ਨਿੰਦਾ ਅਪਕੀਰਤਾ ਕਰਨੀ ਛੱਡ ਦਿੱਤੀ ਹੈ, ਜਿਸ ਦੇ ਮਨ ਦੀ ਸਾਰੀ ਚਿੰਤਾ ਵੀ ਉਤਰ ਕੇ ਲਹਿ ਗਈ ਹੈ। ਲੋਭ ਮੋਹ ਸਭ ਕੀਨੋ ਦੂਰ, ਪਰਮ ਬੈਸਨੋ ਪ੍ਰਭ ਪੇਖ ਹਜੂਰ। ਜਿਸ ਨੇ ਪਦਾਰਥਾਂ ਦੇ ਜੋੜਨ ਦਾ ਲੋਭ ਲਾਲਚ ਅਤੇ ਸਰੀਰਾਂ ਦੇ ਮੋਹ ਸਨੇਹ ਆਦਿ ਸਾਰੇ ਵਿਕਾਰਾਂ ਨੂੰ ਦੂਰ ਕੀਤਾ ਹੈ, ਫਿਰ ਜੋ ਪ੍ਰਭ ਕਹੀਏ ਪ੍ਰਮਾਤਮਾ ਨੂੰ ਸਦਾ ਆਪਣੇ ਹਜੂਰ ਨੇੜੇ ਦੇਖਦਾ ਹੈ, ਉਹ ਪਰਮ ਵੱਡਾ ਵੈਸ਼ਨੋ ਵੈਸ਼ਨਵ ਹੈ। ਐਸੋ ਤਿਆਗੀ ਵਿਰਲਾ ਕੋਇ, ਹਰ ਹਰ ਨਾਮ ਜਪੈ ਜਨ ਸੋਇ। ਰਹਾਉ। ਅਜਿਹਾ ਕੋਈ ਵਿਰਲਾ ਟਾਵਾਂ ਟਾਵਾਂ ਹੀ ਤਿਆਗੀ ਤਿਆਗ ਕਰਨ ਵਾਲਾ ਪੁਰਖ ਹੈ, ਜਿਸ ਨੇ ਨਿੰਦਾ ਚਿੰਦਾ ਮੋਹ ਆਦਿ ਔਗਣਾਂ ਨੂੰ ਤਿਆਗਣਾ ਕੀਤਾ ਹੈ। ਸੋਏ ਕਹੀਏ ਉਹ ਜਨ ਪੁਰਖ ਹੀ ਹਰੇ ਭਰੇ ਕਰਨ ਵਾਲੇ ਹਰੀ ਪ੍ਰਮਾਤਮਾ ਦਾ ਨਾਮ ਜਪਦਾ ਹੈ। ਰਹਾਉ। ਅਹੰ ਬੁੱਧ ਕਾ ਛੋਡਿਆ ਸੰਗ, ਕਾਮ ਕ੍ਰੋਧ ਕਾ ਉਤਰਿਆ ਰੰਗ। ਜਿਸ ਨੇ ਅਹੰ ਬੁੱਧ ਹੰਕਾਰ ਵਾਲੀ ਬੁੱਧੀ ਦਾ ਸੰਗ ਸਾਥ ਛੱਡ ਦਿੱਤਾ ਹੈ, ਉਸ ਦੇ ਅੰਦਰੋਂ ਕਹਿੰਦੇ ਕਾਮ ਕ੍ਰੋਧ ਆਦਿ ਵਿਕਾਰਾਂ ਦਾ ਰੰਗ ਪ੍ਰੇਮ ਉਤਰ ਲਹਿ ਗਿਆ ਹੈ। ਨਾਮ ਧਿਆਏ ਹਰ ਹਰ ਹਰੇ, ਸਾਧ ਜਨਾਂ ਕੈ ਸੰਗ ਨਿਸਤਰੇ। ਜੋ ਹਰੇਕ ਨੂੰ ਆਪਣੀ ਸੱਤਾ ਨਾਲ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦਾ ਨਾਮ ਮਨ ਬਾਣੀ ਸਰੀਰ ਕਰਕੇ ਧਿਆਏ ਸਿਮਰਨਾ ਕਰਦਾ, ਉਹ ਸਾਧ ਸ੍ਰੇਸ਼ਟ ਮਹਾਤਮਾ ਜਨਾਂ ਦੇ ਨਾਲ ਮਿਲ ਕਰਕੇ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ। ਬੈਰੀ ਮੀਤ ਹੋਏ ਸੰਮਾਨ, ਸਰਬ ਮਹਿ ਪੂਰਨ ਭਗਵਾਨ। ਉਸ ਦੀ ਦ੍ਰਿਸ਼ਟੀ ਵਿੱਚ ਬੈਰੀ ਵੈਰ ਕਰਨ ਵਾਲੇ ਅਤੇ ਮੀਤ ਮਿੱਤਰਤਾ ਕਰਨ ਵਾਲੇ ਪੁਰਖ ਸੰਮਾਨ ਭਾਵ ਇੱਕੋ ਜਿਹੇ ਹੋ ਗਏ ਹਨ ਅਤੇ ਉਹ ਸਾਰਿਆਂ ਜੀਵਾਂ ਵਿੱਚ ਭਗਵਾਨ ਪਰਮਾਤਮਾ ਨੂੰ ਪੂਰਨ ਵਿਆਪਕ ਜਾਣਦਾ ਹੈ, ਦੇਖਦਾ ਹੈ। ਪ੍ਰਭ ਕੀ ਆਗਿਆ ਮਾਨ ਸੁਖ ਪਾਇਆ, ਗੁਰ ਪੂਰੈ ਹਰ ਨਾਮ ਦ੍ਰਿੜਾਇਆ।
ਉਸਨੇ ਕਹਿੰਦੇ ਪ੍ਰਭੂ ਪ੍ਰਮਾਤਮਾ ਦੀ ਆਗਿਆ ਰਜ਼ਾ ਨੂੰ ਮੰਨ ਕਰਕੇ ਆਤਮਿਕ ਸੁਖ ਆਨੰਦ ਪਾਉਣਾ ਕੀਤਾ ਹੈ ਵਾ ਸੁਖ ਸਰੂਪ ਨੂੰ ਪਾ ਲਿਆ ਹੈ, ਕਿਉਂਕਿ ਪੂਰਨ ਗੁਰਾਂ ਨੇ ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਉਸ ਨੂੰ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਦ੍ਰਿੜ ਪਰਪੱਕ ਕਰਵਾਇਆ ਹੈ। ਕਰ ਕਿਰਪਾ ਜਿਸ ਰਾਖੈ ਆਪ, ਸੋਈ ਭਗਤ ਜਪੈ ਨਾਮ ਜਾਪ। ਪ੍ਰਭੂ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਜਿਸ ਦੀ ਆਪ ਰੱਖਿਆ ਕਰਦਾ ਹੈ, ਸੋਈ ਕਹੀਏ ਉਹ ਹੀ ਪਰਮਾਤਮਾ ਦਾ ਭਗਤ ਹੈ ਅਤੇ ਉਹੀ ਪਰਮਾਤਮਾ ਦੇ ਨਾਮ ਦੇ ਜਾਪ ਨੂੰ ਜਪਦਾ ਹੈ। ਮਨ ਪ੍ਰਗਾਸ ਗੁਰ ਤੇ ਮਤ ਲਈ, ਕਹੁ ਨਾਨਕ ਤਾ ਕੀ ਪੂਰੀ ਪਈ। ਜਿਸ ਮਨੁੱਖ ਨੇ ਗੁਰਾਂ ਤੋਂ ਮਤ ਸਿੱਖਿਆ ਲੈਣਾ ਕੀਤੀ ਹੈ, ਉਸ ਦੇ ਮਨ ਹਿਰਦੇ ਵਿੱਚ ਗਿਆਨ ਦਾ ਪ੍ਰਗਾਸ ਚਾਨਣਾ ਹੋਇਆ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਸ ਦੀ ਕਰਨੀ ਕਮਾਈ ਪੂਰਨ ਭਾਵ ਪਈ ਪੈ ਗਈ ਹੈ। ਭੈਰੋ ਮਹੱਲਾ ਪੰਜਵਾ। ਗੁਰਸਿੱਖਾਂ ਨੇ ਸਤਿਗੁਰੂ ਜੀ ਪਾਸ ਬੇਨਤੀ ਕੀਤੀ ਕਿ ਮਹਾਰਾਜ ਜੀ, ਸੁੱਖ ਦੀ ਪ੍ਰਾਪਤੀ ਕਿਵੇਂ ਹੋਵੇ? ਤਦੋਂ ਉੱਤਰ ਵਿੱਚ ਸਤਿਗੁਰੂ ਸਾਹਿਬ ਜੀ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਸੁਖ ਨਾਹੀ ਬਹੁਤੈ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ। ਹੇ ਭਾਈ, ਬਹੁਤੇ ਬੇਅੰਤ ਧਨ ਦੌਲਤ ਦੇ ਖੱਟਣ ਕਮਾਉਣ ਕਰਕੇ, ਇਕੱਠਾ ਕਰਨ ਕਰਕੇ ਆਤਮਿਕ ਸੁੱਖ ਪ੍ਰਾਪਤ ਨਹੀਂ ਹੁੰਦਾ। ਵੇਸ਼ਵਾਵਾਂ ਦੇ ਨਿਰਤ ਨਾਚ ਅਤੇ ਨਾਟੇ ਨਾਟਕ ਤਮਾਸ਼ੇ ਆਦਿ ਵੇਖਣ ਕਰਕੇ ਵੀ ਕਿਸੇ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ। ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਬਹੁਤ ਸਾਰੇ ਦੇਸ਼ਾਂ ਦੇ ਰਾਜ ਕਮਾਉਣ ਕਰਕੇ ਵੀ ਆਤਮਿਕ ਸੁੱਖ ਪ੍ਰਾਪਤ ਨਹੀਂ ਹੁੰਦਾ। ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦੇ ਗੁਣ ਗਾਇਨ ਕਰਕੇ ਹੀ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ ਤੇ ਹੁੰਦੇ ਹਨ। ਸੂਖ ਸਹਿਜ ਆਨੰਦ ਲਹੋ। ਹੇ ਭਾਈ, ਸਾਧ ਸੰਗਤ ਦੁਆਰਾ ਸੂਖ ਸਹਿਜ ਅਚੁੱਤ ਸੁਖ ਸਰੂਪ ਪਰਮਾਤਮਾ ਦੇ ਆਨੰਦ ਨੂੰ ਲਹੋ ਪ੍ਰਾਪਤ ਕਰੋ। ਸਾਧ ਸੰਗਤ ਪਾਈਐ ਵਡ ਭਾਗੀ, ਗੁਰਮੁਖ ਹਰ ਹਰ ਨਾਮ ਕਹੋ ਰਹਾਉ। ਪਰੰਤੂ ਵੱਡਿਆਂ ਭਾਗਾਂ ਕਰਕੇ ਹੀ ਸਾਧ ਸੰਗਤ ਦੀ ਪ੍ਰਾਪਤੀ ਕਰੀਦੀ ਹੈ। ਇਸ ਲਈ ਗੁਰਮੁਖਾਂ ਦੀ ਸੰਗਤ ਵਾ ਗੁਰਾਂ ਦੁਆਰਾ ਵਾ ਗੁਰਮੁਖ ਬਣ ਕੇ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦੇ ਅਧਿਕਾਰੀ ਬਣ ਕੇ ਵਾਰ-ਵਾਰ ਪ੍ਰੇਮ ਨਾਲ ਨਾਮ ਨੂੰ ਕਹਿਣਾ ਕਰੋ ਰਹਾਉ। ਬੰਧਨ ਮਾਤ ਪਿਤਾ ਸੁਤ ਬਨਤਾ, ਬੰਧਨ ਕਰਮ ਧਰਮ ਹਉ ਕਰਤਾ।
ਹੇ ਭਾਈ, ਮਾਂ ਬਾਪ, ਸੁਤ ਪੁੱਤਰ ਅਤੇ ਬਨਤਾ ਇਸਤਰੀ ਵਾ ਸੁਤ ਬਨਤਾ ਪੁੱਤਰ ਦੀ ਇਸਤਰੀ ਭਾਵ ਨੂੰਹ ਇਤਿਆਦ ਸੰਬੰਧੀ ਸਭ ਬੰਧਨ ਜੰਜਾਲ ਰੂਪ ਹਨ। ਜਿਹੜੇ ਕਰਮ ਧਰਮ ਆਦਿ ਹਉ ਹੰਗਤਾ ਦੇ ਸਹਿਤ ਕਰਦਾ ਹੈ, ਉਹ ਵੀ ਮਹਾਰਾਜ ਕਹਿੰਦੇ ਜੰਜਾਲ ਰੂਪ ਹਨ। ਬੰਧਨ ਕਾਟਨ ਹਾਰ ਮਨ ਵਸੈ, ਤਉ ਸੁਖ ਪਾਵੈ ਨਿਜ ਘਰ ਬਸੈ। ਜੇਕਰ ਕਹਿੰਦੇ ਜੰਜਾਲਾਂ ਨੂੰ ਕੱਟਣ ਵਾਲਾ ਪਰਮਾਤਮਾ ਮਨ ਹਿਰਦੇ ਵਿੱਚ ਆ ਕੇ ਵਸ ਜਾਵੇ, ਤਦੋਂ ਜੀਵ ਆਤਮਿਕ ਸੁਖ ਪਾਉਣਾ ਕਰਦਾ ਹੈ ਅਤੇ ਨਿਜ ਆਪਣੇ ਸਰੂਪ ਤੁਰੀਆ ਰੂਪੀ ਘਰ ਵਿੱਚ ਜਾ ਕੇ ਵਸ ਜਾਂਦਾ ਹੈ। ਸਭ ਜਾਚਕ ਪ੍ਰਭ ਦੇਵਨ ਹਾਰ, ਗੁਣ ਨਿਧਾਨ ਬੇਅੰਤ ਅਪਾਰ। ਸਾਰੇ ਜੀਵ ਦਾਤਾਂ ਜਾਚਕ ਮੰਗਣ ਵਾਲੇ ਹਨ ਅਤੇ ਪਰਮਾਤਮਾ ਸਭ ਦਾਤਾਂ ਦੇਵਨਹਾਰ ਦੇਣ ਵਾਲਾ ਹੈ। ਉਹ ਪ੍ਰਭੂ ਗੁਣਾਂ ਦਾ ਨਿਧਾਨ ਖਜ਼ਾਨਾ ਹੈ, ਬੇਅੰਤ ਅੰਤ ਤੋਂ ਰਹਿਤ ਅਤੇ ਪ੍ਰਕਿਰਤੀ ਦੇ ਅਪਾਰ ਪਾਰਾਵਾਰ ਤੋਂ ਵੀ ਰਹਿਤ ਹੈ ਵਾ ਬੇਅੰਤ ਅਪਾਰ ਬੇਅੰਤ ਤੋਂ ਬੇਅੰਤ ਗੁਣਾਂ ਦਾ ਖਜ਼ਾਨਾ ਹੈ। ਜਿਸਨੋ ਕਰਮ ਕਰੇ ਪ੍ਰਭ ਆਪਣਾ, ਹਰ ਹਰ ਨਾਮ ਤਿਨੈ ਜਨ ਜਪਨਾ। ਹਾਂ, ਆਪਣਾ ਭਾਵ ਆਪ ਦਾ ਆਤਮਾ ਰੂਪ ਪ੍ਰਭੂ ਪ੍ਰਮਾਤਮਾ ਜਿਸ ਨੂੰ ਆਪਣੀ ਕਰਮ ਕਰਮ ਬਖਸ਼ਿਸ਼ ਕਰਦਾ, ਮਿਹਰ ਕਰਦਾ, ਤਿਨੈ ਕਹੀਏ ਉਸੇ ਜਨ ਪੁਰਖ ਨੇ ਹੀ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦਾ ਨਾਮ ਜਪਣਾ ਕੀਤਾ ਹੈ। ਗੁਰ ਆਪਣੇ ਆਗੈ ਅਰਦਾਸ, ਕਰ ਕਿਰਪਾ ਪੁਰਖ ਗੁਣ ਤਾਸ। ਆਪ ਦੇ ਗੁਰਾਂ ਦੇ ਅੱਗੇ ਸਨਮੁਖ ਅਰਦਾਸ ਬੇਨਤੀ ਕਰੀਏ ਕਿ ਹੇ ਗੁਣਾਂ ਦੇ ਖਜ਼ਾਨੇ ਪ੍ਰਭੂ ਪੂਰਨ ਪੁਰਖ ਗੁਰੂ ਜੀ, ਤੁਸੀਂ ਸਾਡੇ ਉੱਪਰ ਆਪਣੀ ਕਿਰਪਾ ਮਿਹਰ ਕਰੋ। ਕਹੋ ਨਾਨਕ ਤੁਮਰੀ ਸਰਣਾਈ, ਜਿਉ ਭਾਵੈ ਤਿਉ ਰਖੋ ਗੁਸਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਗੁਰੂ ਜੀ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ, ਜਿਵੇਂ ਤੁਹਾਨੂੰ ਭਾਉਂਦਾ ਹੈ ਹੇ ਗੁਸਾਈ ਮਾਲਕ ਗੁਰੂ ਜੀ ਪ੍ਰਭੂ ਜੀ, ਤਿਵੇਂ ਹੀ ਸਾਨੂੰ ਰੱਖਣਾ ਕਰੋ। ਭੈਰਉ ਮਹੱਲਾ ਪੰਜਵਾ। ਗੁਰ ਮਿਲ ਤਿਆਗਿਓ ਦੂਜਾ ਭਾਉ, ਗੁਰਮੁਖ ਜਪਿਓ ਹਰ ਕਾ ਨਾਉ। ਹੇ ਭਾਈ, ਜਿਸ ਮਨੁੱਖ ਨੇ ਸਤਿਗੁਰਾਂ ਨਾਲ ਮਿਲ ਕੇ ਆਪਣੇ ਅੰਦਰੋਂ ਦੂਜਾ ਦਵੈਤ ਭਾਵ ਨੂੰ ਤਿਆਗਣਾ ਕੀਤਾ, ਜਿਸ ਨੇ ਗੁਰਮੁਖ ਮੁਖੀ ਗੁਰਾਂ ਦੁਆਰਾ ਵਾ ਗੁਰਮੁਖਾਂ ਦੀ ਸੰਗਤ ਕਰਕੇ ਪ੍ਰਮਾਤਮਾ ਦਾ ਨਾਮ ਜਪਣਾ ਕੀਤਾ ਹੈ। ਬਿਸਰੀ ਚਿੰਤ ਨਾਮ ਰੰਗ ਲਾਗਾ, ਜਨਮ ਜਨਮ ਕਾ ਸੋਇਆ ਜਾਗਾ। ਉਸ ਦੇ ਅੰਦਰੋਂ ਕਹਿੰਦੇ ਸਾਰੀ ਚਿੰਤਾ ਚਿੱਤ ਦੀ ਬਿਹਬਲਤਾ ਵਾਲੀ ਹਾਲਤ ਵਿਸਰ ਗਈ ਅਤੇ ਨਾਮ ਵਿੱਚ ਰੰਗ ਪ੍ਰੇਮ ਲੱਗ ਜਾਂਦਾ ਹੈ। ਪੁਨ੍ਹਾ ਉਹ ਜਨਮ ਮਰਮ ਜਨਮਾਂ ਜਨਮਾਂਤਰਾਂ ਦਾ ਅਵਿਦਿਆ ਦੀ ਨੀਂਦ ਵਿੱਚ ਸੁੱਤਾ ਹੋਇਆ ਗਿਆਨ ਅਵਸਥਾ ਵਿੱਚ ਜਾਗ ਪੈਂਦਾ ਹੈ।
ਕਰ ਕਿਰਪਾ ਆਪਣੀ ਸੇਵਾ ਲਾਏ, ਸਾਧੂ ਸੰਗ ਸਰਬ ਸੁਖ ਪਾਏ। ਰਹਾਉ। ਪਰਮਾਤਮਾ ਆਪਣੀ ਕਿਰਪਾ ਮਿਹਰ ਕਰਕੇ ਜਿਸ ਨੂੰ ਆਪਣੀ ਸੇਵਾ ਟਹਿਲ ਭਗਤੀ ਵਿੱਚ ਲਾਉਣਾ ਕਰਦਾ ਹੈ, ਉਹ ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਦੇ ਨਾਲ ਮਿਲ ਕੇ, ਭਾਵ ਉਹਨਾਂ ਦੀ ਸੰਗਤ ਕਰਕੇ ਸਰਬ ਸਾਰੇ ਪ੍ਰਕਾਰ ਦੇ ਸੁੱਖ ਪਾ ਲੈਂਦਾ ਹੈ। ਰਹਾਉ। ਰੋਗ ਦੋਖ ਗੁਰ ਸ਼ਬਦ ਨਿਵਾਰੇ, ਨਾਮ ਔਖਦ ਮਨ ਭੀਤਰ ਸਾਰੇ। ਜਿਸ ਮਨੁੱਖ ਨੇ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਹੰਕਾਰ ਆਦਿ ਰੋਗ, ਸ਼ਬਦ ਸਪਰਸ਼ ਰੂਪੀ ਰੋਗ ਦੋਖ ਜਿਹੜੇ ਨਿਵਰਤ ਕੀਤੇ ਹਨ, ਜਿਸ ਨੇ ਨਾਮ ਰੂਪੀ ਔਖਦ ਦਵਾਈ ਆਪਣੇ ਮਨ ਦੇ ਭੀਤਰ ਵਿੱਚ ਸੰਭਾਲਣਾ ਕੀਤੀ ਹੈ। ਗੁਰ ਭੇਟਤ ਮਨ ਭਇਆ ਆਨੰਦ, ਸਰਬ ਨਿਧਾਨ ਨਾਮ ਭਗਵੰਤ। ਹਾਂ, ਗੁਰਾਂ ਨੂੰ ਭੇਟਤ ਮਿਲ ਕਰਕੇ ਉਸਦੇ ਮਨ ਹਿਰਦੇ ਵਿੱਚ ਸਦਾ ਹੀ ਆਨੰਦ ਸੁਖ ਪ੍ਰਾਪਤ ਹੋਇਆ ਹੈ, ਕਿਉਂਕਿ ਉਸ ਨੂੰ ਸਾਰਿਆਂ ਨਿਧਾਨ ਖਜ਼ਾਨਿਆਂ ਨੂੰ ਦੇਣ ਵਾਲਾ ਭਗਵੰਤ ਪਰਮਾਤਮਾ ਦਾ ਨਾਮ ਪ੍ਰਾਪਤ ਹੋਇਆ ਹੈ। ਜਨਮ ਮਰਨ ਕੀ ਮਿਟੀ ਜਮ ਤਰਾਸ, ਸਾਧ ਸੰਗਤ ਊਂਦ ਕਮਲ ਬਿਗਾਸ। ਉਸ ਦੀ ਜੰਮਣ ਮਰਨ ਦੀ ਪੀੜਾ ਤੇ ਜਮਾਂ ਦੀ ਤਰਾਸ ਖੌਫਤਾਈ ਮਿਟ ਗਈ ਹੈ। ਸਾਧ ਸੰਗਤ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਕਰਕੇ ਉਸ ਦਾ ਊਂਦ ਉਲਟਾ ਹਿਰਦਾ ਰੂਪੀ ਕਮਲ ਬਿਗਾਸ ਕੀਏ ਖਿੜ ਗਿਆ ਹੈ। ਭਾਵ ਜੋ ਪ੍ਰਮਾਤਮਾ ਤੋਂ ਬੇਮੁਖ ਹੋਣਾ ਇਹ ਕਮਲ ਦਾ ਮੂਧਾ ਹੋਣਾ ਹੈ। ਅਰਥਾਤ ਅਵਿਦਿਆ ਰੂਪੀ ਰਾਤ ਕਰਕੇ ਹਿਰਦਾ ਰੂਪੀ ਕਮਲ ਬੇਮੁਖ ਹੋਣ ਰੂਪ ਉਲਟਾ ਹੋਇਆ ਪਿਆ ਹੈ, ਜੋ ਸਾਧ ਸੰਗਤ ਵਿੱਚ ਗਿਆਨ ਰੂਪੀ ਸੂਰਜ ਚੜ੍ਹਨ ਨਾਲ ਸਨਮੁਖ ਹੋਣ ਰੂਪ ਖਿੜ ਗਿਆ ਹੈ। ਇਸ ਦੀਆਂ ਕਰੁਣਾ, ਮੁਦਤਾ, ਮੈਤਰੀ ਤੇ ਉਪੇਖਿਆ ਰੂਪੀ ਕਲੀਆਂ ਖਿੜ ਆਈਆਂ ਹਨ। ਗੁਣ ਗਾਵਤ ਨਿਹਚਲ ਬਿਸਰਾਮ, ਪੂਰਨ ਹੋਏ ਸਗਲੇ ਕਾਮ। ਉਸਨੇ ਕਹਿੰਦੇ ਪ੍ਰਮਾਤਮਾ ਦੇ ਗੁਣ ਗਾਉਂਦਿਆਂ ਨਿਹਚਲ ਅਚਲ ਸਰੂਪ ਵਿੱਚ ਬਿਸਰਾਮ ਸਥਿਤੀ ਪਾਉਣਾ ਕੀਤੀ ਹੈ। ਉਸਦੇ ਸਾਰੇ ਲੋਕ ਪਰਲੋਕ ਦੇ ਕੰਮ ਵੀ ਪੂਰੇ ਹੋ ਗਏ ਹਨ। ਦੁਲੱਭ ਦੇਹ ਆਈ ਪਰਵਾਨ, ਸਫਲ ਹੋਈ ਜਪ ਹਰ ਹਰ ਨਾਮ। ਉਸ ਦੀ ਦੁਲੱਭ ਕਠਨਤਾਈ ਨਾਲ ਪ੍ਰਾਪਤ ਹੋਣ ਵਾਲੀ ਦੇਹ ਕਾਇਆ ਸੰਸਾਰ ਵਿੱਚ ਆਈ ਹੋਈ ਪ੍ਰਵਾਨ ਕਬੂਲ ਹੋਈ ਹੈ, ਕਿਉਂਕਿ ਉਹ ਦੇਹੀ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦਾ ਨਾਮ ਜਪ ਕੇ ਲੋਕ ਪਰਲੋਕ ਵਿੱਚ ਸਫਲੀ ਹੋਈ ਹੈ। ਕਹੋ ਨਾਨਕ ਪ੍ਰਭ ਕਿਰਪਾ ਕਰੀ, ਸਾਸ ਗਿਰਾਸ ਜਪੋ ਹਰ ਹਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪ੍ਰਮਾਤਮਾ ਨੇ ਮੇਰੇ ਉੱਪਰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕੀਤੀ ਹੈ, ਜਿਸ ਕਰਕੇ ਮੈਂ ਸਾਸ ਸੁਆਸ ਲੈਂਦਿਆਂ ਅਤੇ ਗਿਰਾਸ ਗਰਾਹੀ ਖਾਂਦਿਆਂ ਵਾ ਸਾਸ ਗਿਰਾਸ ਆਉਂਦੇ ਜਾਂਦੇ ਸੁਆਸਾਂ ਨਾਲ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦਾ ਨਾਮ ਜਪਦਾ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।